ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਪੰਜ ਪਸ਼ੂ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਵਧੀਆ ਝੋਟੀਆਂ ਤਿਆਰ, ਤਾਜ਼ੀਆਂ ਸੂਈਆਂ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਸਭ ਵਧੀਆ, ਠੀਕ ਠਾਕ ਵੀਰ ਜੀ।
ਹਾਂਜੀ
ਜਿਹਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ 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 ਠੀਕ ਹੈ ਬਾਈ ਜੀ।
ਤੇ ਜਾਨਵਰ ਵੀਰ ਜੀ, ਮਈਆਂ ਅੱਜ ਆਪਣੇ ਕੋਲ ਪੰਜ ਹੈਗੀਆਂ ਚੰਗੀਆਂ, ਪੰਜੇ ਸੂਈਆਂ ਆ ਤੇ ਵਧੀਆ ਤੇ ਭਾਅ ਨਾਲ ਟੌਪ ਦੀਆਂ ਮਈਆਂ।
ਠੀਕ ਹੈ। ਹਾਂਜੀ। ਠੀਕ ਜੀ। ਠੀਕ ਵੀਰ ਜੀ।
ਕੱਲੀ ਕੱਲੀ ਮਹੀਂ ਬਾਰੇ ਦੱਸਦੇ, ਸਾਰੀਆਂ ਵਧੀਆ ਮਈਆਂ।
ਹਾਂਜੀ, ਹੋਰ ਸੁਣਾਓ ਬਾਬਾ ਜੀ, ਕਾਇਮ ਆ? ਹੋਰ ਹੈਪੀ ਜੀ?
ਬਹੁਤ ਕਿਰਪਾ ਜੀ ਮੇਰਾ। ਵਧੀਆ ਵਧੀਆ ਜੀ। ਚਲੋ ਖੋਲੋ ਭੋਲੋ ਜੀ।
ਤੀਜਾ ਸੂਆ ਵੀਰ ਮਹੀਂ ਸੂਈ ਆ ਤੇ ਅੱਜ ਤੇ ਤੀਜਾ ਹੀ ਦਿਨ ਆ ਸੂਈ।
ਠੀਕ ਜੀ। ਠੀਕ ਜੀ। ਵੱਡੀ ਮੈਂ ਤੇ ਵੇਖੋ ਚੱਡੇ ਲੇਵੇ ਦੀ ਖੁੱਲੀ ਤੇ ਥਣ ਵਧੀਆ ਲੱਗਾ।
ਦੇਖੋ ਵੀਰ ਜੀ, ਕਿਹੜਾ ਚਾਲੂ ਡੰਗਰ ਆ, ਕਿਤਨਾ ਭੜਕਿਆ ਪਿਆ। ਖਾਣ ਪੀਣ ਵਾਲਾ ਡੰਗਰ ਹੋਵੇ ਤੇ ਬਾਂਦਰ ਦੁੱਧ ਵੀ ਦਿੰਦਾ ਵਾ।
ਠੀਕ, ਸਹੀ ਗੱਲ, ਸਹੀ, ਬਿਲਕੁਲ ਸਹੀ ਗੱਲ।
ਮੈਂ ਕਹਾਂ ਵੀਰ ਵਧੀਆ ਗਿਆਰਾਂ ਕਿਲੋ ਬਾਰਾਂ ਕਿਲੋ ਵਧੀਆ ਬੋਲਾ ਹੋਊਗਾ,
ਆਹ
ਬੋਲਾ ਹੈਗਾ ਗਿਆਰਾਂ ਬਾਰਾਂ ਕਿਲੋ, ਨਾੜੂ ਤੇ ਬੱਚਾ ਜੀ।
ਬੋਲਾ ਗਿਆਰਾਂ ਬਾਰਾਂ ਕਿਲੋ ਮੈਂ ਦੇ ਕੋਲ
ਇੱਕ ਰੰਗਕਾਰੀ ਮੈਂ
ਠੀਕ ਜੀ।
ਮਾਂ ਕੱਟੀ ਆ,
ਲੈ ਵੀਰ ਜੀ।
ਬਹੁਤ ਜ਼ਿਆਦਾ ਮੈਂ ਚੰਗੀ ਸਾਫ ਸੁਥਰੀ
ਠੀਕ ਜੀ। ਵੱਡੀ ਮੈਂ ਪੂਰੀ ਚੌੜੀ ਜੰਮੀ ਪਲੀ ਆ, ਸੋਹਣੀ ਸੁਨੱਖੀ। ਠੀਕ ਹੈ ਬਾਈ ਜੀ।
ਪੂਰੀ ਮੈਂ ਰਾਜੀ ਤੇ ਦੁੱਧ ਵਾਲੀ ਮਹੀਂ ਆ, ਦੁੱਧ ਮਗਰ ਕੱਟੀ ਜੇ।
ਤੇ ਬੱਚਾ ਕੀ ਮਗਰ? ਕੱਟੀ ਆ ਗਈ ਜੀ।
ਦੁੱਧ ਮਹੀਂ ਚੌਦਾਂ ਪੰਦਰਾਂ ਕਿਲੋ ਮਹੀਂ ਦੁੱਧ ਕੱਢਣ ਵਾਲੀ ਮਹੀਂ ਵੀਰ,
ਕੱਟੀ ਵੀ ਨਾੜੂ ਦੇ ਬੱਚਾ ਵੇਖ, ਕੱਟੀ ਪੂਰੀ ਕਾਇਮ ਆ, ਵਧੀਆ। ਠੀਕ ਜੀ,
ਪੂਰਾ ਪੰਦਰਾਂ ਕਿਲੋ ਮਹੀਂ ਦੁੱਧ ਦੇਣ ਵਾਲੀ ਚੌਦਾਂ ਕਿਲੋ।
ਸਹੀ ਗੱਲ ਹੈ। ਸੇਵਾ ਸੁਵਾ ਕਰੋ, ਵਧੀਆ ਦਊਗੀ।
ਤੇ ਜਾਇਜ਼ ਬਿਲਕੁਲ ਭਾਅ ਨਾਲ ਦੇ ਦਾਂਗੇ,
ਹਾਂਜੀ
ਮੁੱਲ ਇੱਕ ਪੰਜ ਤੇ ਲੱਖ ਦੀ ਮਹੀਂ ਦੇ ਦਾਂਗੇ।
ਹਾਂਜੀ,
ਚਲੋ ਜੀ, ਚੱਲ ਨਹੀਂ ਦੇ ਦਾਂਗੇ।
ਹਾਂ ਨਾ
ਠੀਕ ਹੈ।
ਹਾਂ ਨਾ
ਪਚਾਨਵੇਂ ਹਜ਼ਾਰ ਦੀ ਐਂਡ ਐਂਡ
ਪਚਾਨਵੇਂ ਦੀ।
ਛੋੜ ਛੱਪਾ ਵਿੱਚ ਵੀ।
ਲਓ ਜੀ, ਕਿੰਨਾ ਮੁੱਲ ਕਿਹਾ ਸੀ? ਇੱਕ ਪੰਜ, ਇੱਕ ਪੰਜ ਤੇ ਵੇਖ ਲਓ ਜੀ, ਪਚਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਐਂਡ ਮੈਂ ਦੇ ਦਾਂਗੇ।
ਇੱਕ ਪੰਜ ਪਚਾਨਵੇਂ ਹਜ਼ਾਰ ਦੀ ਐਂਡ।
ਤੇ ਵੇਖੋ ਮੈਂ ਪੂਰੀ ਸਾਫ ਸੁਥਰੀ।
ਪਰ ਚੌਦਾਂ ਪੰਦਰਾਂ ਕਿਲੋ ਦੁੱਧ ਮਹੀਂ ਦੇਣ ਵਾਲੀ ਆ ਗਰੰਟੀ ਨਾਲ, ਦਸ ਗਿਆਰਾਂ ਕਿਲੋ ਬੋਲਾ ਵਧੀਆ, ਬਾਰਾਂ ਕਿਲੋ ਬੋਲਾ ਹੋਊਗਾ।
ਠੀਕ ਠੀਕ ਹੈ। ਬਾਕੀ ਤੁਹਾਡੀ ਸੇਵਾ ਡਿਪੈਂਡ ਹੋਣਾ ਜੋ ਬੋਲਣਾ ਹਨਾ।
ਬਹੁਤ ਜ਼ਿਆਦਾ ਚਵਾ ਚੋ ਚੰਗਾ ਮਹਿਣ ਲੱਗਾ, ਕੱਟੀ ਮਗਰ ਆ ਵੱਡੀ ਮਹੀਂ,
ਠੀਕ ਹੈ ਬਾਈ, ਓਕੇ। ਕੱਟੀ ਮੈਂ। ਠੀਕ ਜੀ।
ਗਾੜੀ ਝੋਟੀ ਆ ਗਈ ਵੀ ਦੂਜਾ ਸੂਆ, ਇਹ ਵੀ ਤਾਜੀ ਸੂਈ ਆ ਤੇ ਜ਼ਿਆਦਾ ਨੇ ਨਾੜੂ ਗਿੱਲਾ ਨਾਲ ਬੱਚੇ ਦਾ,
ਦੂਜਾ ਸੂਆ ਇਹ ਸੂਈ ਜੇ, ਇਹਦਾ ਬੱਚਾ ਖਾ ਲਿਆ। ਠੀਕ ਹੈ।
ਤੇ ਗਿਆਰਾਂ ਕਿਲੋ ਬਾਰਾਂ ਕਿਲੋ ਝੋਟੀ ਕੋ ਬੋਲਾ ਹੋਊ, ਐਡੀ ਜ਼ਿਆਦਾ ਸਾਫ
ਠੀਕ ਹੈ। ਠੀਕ ਹੈ,
ਦੇਖੋ ਕਿੰਨਾ ਗੜ ਗੜ ਤੇ ਥਣ ਲੱਗਾ ਜਾਵੇ, ਸੋਹਣਾ ਮੁੱਠੀ ਥਣ ਲੱਗਾ ਵਾ।
ਸਹੀ ਗੱਲ। ਵਧੀਆ ਤਾਜ਼ੀ ਸੂਈ ਭਾਜੀ ਇਹ,
ਹਾਂ
ਤਾਜੀ ਸੂਈ, ਤਾਜੀ ਬਿਲਕੁਲ ਵੀ।
ਤਾਜ਼ੀਆਂ ਸੂਈਆਂ ਮੈਂ
ਚਵਾ ਪਸਮਾ ਦੀ ਇੱਕ ਨੰਬਰ ਮਹੀਂ ਝੋਟੀ, ਪੂਰੇ ਦੁੱਧ ਵਾਲੀ ਤੇ ਚਵਾ ਪਸਮਾ ਦੀ ਇੱਕ ਨੰਬਰ ਤੇ ਸਾਰੀ ਸਾਫ ਸੁਥਰੀ।
ਤਾਂ ਨਵਾਈਆਂ ਨਹੀਂ। ਠੀਕ ਜੇ। ਠੀਕ ਜੇ। ਇਹ ਵੀ ਬੋਲੇ ਤੇ
ਬੋਲੇ ਤੇ ਬੋਲੇ ਤੇ ਵੀਰ ਲੈ ਆਓ।
ਪੰਦਰਾਂ ਵੀਹ ਦਿਨ ਖਾ ਕੇ ਮੱਝਾਂ ਦੁੱਧ ਕੱਢਦੀਆਂ, ਮੈਲਾ ਮੂਲਾ ਮਾਰਿਆ।
ਅਸਲੀ ਵੀਰ ਇਹ ਪੰਦਰਾਂ ਪੰਦਰਾਂ ਦਿਨੀ ਮਹੀਂ ਸੇਵਾ ਹੋ ਗਏ, ਮਹੀਂ ਚੌਦਾਂ ਚੌਦਾਂ ਕਿਲੋ ਦੁੱਧ ਵਾਲੀ ਆ ਤੇ ਗਿਆਰਾਂ ਗਿਆਰਾਂ ਕਿਲੋ ਬੋਲੇ ਆ ਮਹੀਆਂ ਕੋ ਵਧੀਆ,
ਠੀਕ ਜੇ। ਠੀਕ ਜੇ।
ਤੇ ਚਵਾ ਪਸਮਾ ਦੀ ਇੱਕ ਨੰਬਰ।
ਓਕੇ ਜੀ।
ਬਿਲਕੁਲ ਜਾਇਜ਼ ਵੀਰੇ ਵੀ ਭਾਅ ਨਾ।
ਹਾਂਜੀ।
ਮੁੱਲ ਝੋਟੀ ਦਾ ਭਾਵੇਂ ਸਵਾ ਲੱਖ ਕਰ ਲਈਏ, ਜੋ ਮਰਜ਼ੀ ਕਰੀਏ, ਪੂਰੇ ਲੱਖ ਦੀ ਝੋਟੀ ਦੇਵਾਂਗੇ।
ਹਾਂਜੀ।
ਜੋ ਇਹ ਵੀ ਪਚਾਨਵੇਂ ਦੇ ਦਾਂਗੇ।
ਲੱਖ ਦੀ।
ਪਚਾਨਵੇਂ ਦੀ ਅੱਜ।
ਐਂਡ
ਪਚਾਨਵੇਂ ਦੀ।
ਹਾਂਜੀ,
ਲਓ ਜੀ, ਅੱਜ ਪਚਾਨਵੇਂ ਪਚਾਨਵੇਂ ਦੀ ਹੋਈ ਵੀ ਇਹ ਤਾਂ
ਪਚਾਨਵੇਂ ਪਚਾਨਵੇਂ ਹੋ ਗਈਆਂ ਅੱਜ ਤੇ।
ਜੇ ਦੋ ਇਕੱਠੀਆਂ ਕੋ ਲਓ ਤੇ ਹੋਰ ਛੋੜ ਕਰ ਦਾਂਗੇ ਖੁੱਲੀ।
ਚੁਰਾਸੀ ਪਚਾਸੀ ਹੋਈ। ਲਓ ਜੀ, ਬਾਬਾ ਜੀ ਦਾ ਉਹ
ਪਚਾਨਵੇਂ ਪਚਾਨਵੇਂ ਹਜ਼ਾਰ ਦੀਆਂ ਮਈਆਂ ਵੱਡੀਆਂ ਝੋਟੀਆਂ,
ਬਾਬੇ ਦਾ ਬਚਨ ਹੋਰ ਆ ਗਏ ਵੀ ਜਦ ਦੌੜ ਲਊਗਾ ਖੁੱਲੀ ਛੋਟ ਹੋ ਜਾਊਗੀ।
ਖੁੱਲੀ ਛੋੜ ਹੋ ਜੂਗੀ ਤੇ ਵਧੀਆ ਮਈਆਂ ਕੁਆਲਿਟੀ ਵਾਲੀਆਂ,
ਹਾਂਜੀ ਹਾਂਜੀ।
ਠੀਕ ਹੈ। ਬੱਚਾ ਕਿਹੜਾ ਇਹਦਾ ਵਿਖਾ ਦਿਓ।
ਦੁੱਧ ਵਾਲੀ,
ਆਓ ਜੀ ਵੀਰ ਜੀ।
ਆੜ ਆਹ ਕਟਾ ਵੇ ਲਓ ਨਾੜੂ ਦੇ ਨਾਲ ਜੋ ਚਾਹੇ।
ਹਾਂਜੀ, ਕਟਾ ਜੀ ਮਗਰ।
ਬਹੁਤ ਜ਼ਿਆਦਾ ਝੋਟੀ ਦੁੱਧ ਵਾਲੀ,
ਠੀਕ ਹੈ।
ਸਾਫ ਸੁਥਰੀ।
ਠੀਕ, ਸਾਫ ਸੁਥਰੀ ਵੇਖ ਲਓ ਪੂਰੀ।
ਬੱਚਾ ਭਾਵੇਂ ਛੱਡੋ ਭਾਵੇਂ ਨਾ ਛੱਡੋ, ਇਦਾਂ ਹੀ ਝੋਟੀ ਮਿਲਣ ਤੋਂ ਪਹਿਲਾਂ ਮਿਲਦੀ ਬਿਲਕੁਲ ਜੈਡ ਬਲੈਕ।
ਇਦਾਂ ਹੀ ਥਾਪੀ ਤੇ ਹੀ।
ਮਈ ਵੀਰ ਨਸਲੀ ਆ ਕੇ ਪੂਰੀ
ਵੇਖ ਲਓ ਜੀ,
ਜੈਡ ਬਲੈਕ।
ਆ ਵੇਖ ਰੰਗ ਕਾਲੀ ਜੈਡ ਬਲੈਕ, ਭਾਣਾ ਜਾਇਜ਼।
ਪੂਰੇ ਵਾਲ ਪੂਰੇ ਸੋਹਣੀ ਸੁਨੱਖੀ ਤੇ ਸਿੰਗੀ ਸੁੰਗੀ ਮੈਂ ਨੂੰ ਬਹੁਤ ਵਧੀਆ ਲੱਗੀ ਹੈ। ਵੇਖ ਲਓ ਜੀ। ਓਕੇ ਜੀ।
ਤੀਜਾ ਨੰਬਰ ਝੋਟੀ ਆ ਗਈ ਇਹਦੀ।
ਗਾੜੀ ਤਿੰਨ ਨੰਬਰ ਤੇ ਝੋਟੀ ਆ ਗਈ ਵੀਰ, ਬਹੁਤ ਜ਼ਿਆਦਾ ਚੰਗੀ ਆ, ਸਾਫ ਸੁਥਰੀ ਆ।
ਹਾਂਜੀ, ਲੈ ਖੋਲੋ। ਸੂਈ ਜੇ ਵੀ।
ਇਹ ਵੀ ਸੂਈ ਵੀਰ ਜੀ, ਬੱਚੇ ਦਾ ਕਰਦੀ ਥੋੜਾ।
ਠੀਕ ਠੀਕ
ਵੱਡੀ ਝੋਟੀ ਵੀਰ, ਤਾਜੀ ਸੂਈ, ਬੌਲਿਆਂ ਸਾਰੀ ਸਾਫ ਕੀਤੀ ਆ ਤੇ ਕੱਲ ਦੀ ਸੂਈ ਜੇ,
ਠੀਕ ਜੀ। ਹਾਂਜੀ ਹਾਂਜੀ।
ਬਿਲਕੁਲ ਤਾਜੀ। ਬੋਲਾ ਹੋਊਗਾ ਕੋਈ ਨੌ ਦਸ ਕਿਲੋ। ਸਵੇਰੇ ਸਾਰੀ ਸਾਫ ਕੀਤੀ ਹੈ।
ਨੌ ਲਾ ਲਓ ਤੇ ਦਸ ਕਿਲੋ ਬੋਲਾ ਲਾ ਲਓ।
ਅਜੇ ਦੋ ਚਾਰ ਦਿਨ ਮਹੀਂ ਸਾਂਭ ਕੇ ਵੇਚਣ ਦਾ ਇਰਾਦਾ ਸੀ, ਅਜੇ ਨਹੀਂ ਫੇਰ ਅਸੀਂ ਚਲੋ ਪਾ ਦਿੰਦੇ ਨਾਲ।
ਹਾਂਜੀ, ਵੀ ਜਾਇਜ਼ ਬਾਈਆਂ ਜਿਹੜੀ ਗੱਲ ਦੱਸੀ, ਨੌ ਦਸ ਕਿਲੋ ਐਟਾ ਬੋਲਾ ਹੈਗਾ ਜੀ ਤੇ ਰੇਟ ਇਹਦਾ ਬਿਲਕੁਲ ਜਾਇਜ਼ ਹੀ ਹੋਣਾ।
ਵਧੀਆ
ਜੇ ਹਿਸਾਬ ਤੁਸੀਂ ਦੁੱਧ ਦੱਸਿਆ, ਰੇਟ ਹੀ ਬੜਾ ਵਧੀਆ।
ਜਾਇਜ਼ ਹੀ ਜਾਇਜ਼ ਅੱਜ ਸਾਰੀਆਂ ਹੀ ਜਾਇਜ਼ ਆ ਵੀਰ ਜੀ।
ਸਾਰੀਆਂ ਭਾਣਾ, ਵੱਡੀ ਮਹੀਂ ਆ, ਦੁੱਧ ਤੇਰਾਂ ਚੌਦਾਂ ਕਿਲੋ ਦੁੱਧ ਭਰਨ ਵਾਲੀ ਆ ਤੇ ਬਿਲਕੁਲ ਭਾਅ ਨਾ ਦਵਾਂਗੇ ਜਾਇਜ਼ ਰੇਟ ਤੇ।
ਸਹੀ ਗੱਲ ਹੈ। ਠੀਕ। ਇੰਨੀਆਂ ਦੀਆਂ ਤਿੰਨ ਚਾਰ ਮਹੀਨੇ ਚ ਹੋ ਗਏ ਫੇਰ ਵਿਕਦੀਆਂ।
ਵਿਸਾਖੀ ਤੇ ਫੇਰ
ਮੈਂ ਨਾ ਵੀ ਵੀਰ ਮਈਆਂ
ਸਾਖੀ ਤੇ ਫੇਰ ਇਹ ਅੱਸੀ ਅੱਸੀ ਹਜ਼ਾਰ ਦੀਆਂ ਫੇਰ ਆ ਇੰਨੇ
ਨਿਕਲਣਗੀਆਂ।
ਪੂਰੀਆਂ ਮਈਆਂ, ਵੱਡੀਆਂ ਮਈਆਂ ਵੀਰ,
ਦੀਆਂ ਹੀ। ਦੱਸੋ ਬਾਈ ਜੀ, ਕੀ ਮੁੱਲ ਦਾ?
ਜਾਇਜ਼ ਭਾਅ ਨਾ ਵੀਰ ਝੋਟੀ ਇਹ ਵੀ ਦੇ ਦਾਂਗੇ।
ਹਾਂਜੀ,
ਮੁੱਲ ਇੱਕ ਪੰਜ ਲੱਖ ਦੀ ਇਹ ਵੀ, ਲੱਖ
ਲੱਖ ਦੀ।
ਇਹ ਵੀ ਪਚਾਨਵੇਂ ਦੀ ਹੋ ਗਈ
ਦੀ ਵੱਡੀ
ਲਓ ਜੀ,
ਪਚਾਨਵੇਂ ਦੀ ਇਹ ਵੀ,
ਪਚਾਨਵੇਂ ਦੀ
ਪਚਾਨਵੇਂ ਦੀ।
ਆਹੋ।
ਪਚਾਨਵੇਂ ਦੀ ਅੱਜ ਪਚਾਨਵੇਂ ਪਚਾਨਵੇਂ ਦੀਆਂ ਦੇਣੀਆਂ ਸਾਰੀਆਂ।
ਲਓ ਜੀ, ਇਹ ਵੀ ਝੋਟੀ ਬਾਈ ਕਹਿੰਦੇ ਪਚਾਨਵੇਂ ਦੇ ਦਾਂਗੇ, ਪੂਰੀ ਸੋਹਣੀ। ਤਿੰਨੇ ਪਚਾਨਵੇਂ ਪਚਾਨਵੇਂ ਦੇ ਹੋ ਗਈਆਂ ਜੀ।
ਇਹ ਅਸਲ ਸੇਲ ਲੱਗੀ ਅੱਜ।
ਬਿਲ
ਲਓ
ਸੇਲ ਆ।
ਹਾਂਜੀ,
ਬਿਲਕੁਲ
ਜੀ, ਇਹ ਤਾਂ
ਭਾਵੇਂ ਕੋਈ ਬੱਚਾ ਲੈ ਲੇ, ਭਾਵੇਂ ਸਿਆਣਾ ਲੈ ਲੇ, ਪਚਾਨਵੇਂ ਪਚਾਨਵੇਂ
ਜਾਇਜ਼ ਭਾਅ ਨਾ ਵੀਰ ਵੱਡੀਆਂ।
ਪਚਾਨਵੇਂ ਪਚਾਨਵੇਂ।
ਪਚਾਨਵੇਂ ਨਾਮ ਵੀ ਬੜਾ ਮਸ਼ਹੂਰ ਜੀ ਉਸ ਤਰ੍ਹਾਂ।
ਠੀਕ ਹੈ।
ਆ ਮਹੀਂ ਵੀਰ
ਹਾਂ
ਉਹ ਮੂਸੇ ਮਸ਼ਹੂਰ ਕੀਤਾ
ਮੂਸੇ ਵਾਲਾ ਦੋ ਸੌ ਪਚਾਨਵੇਂ।
ਆਹੋ।
ਸਿੱਧੂ ਮੂਸੇ ਵਾਲੇ ਨੇ।
ਹਾਂ,
ਚਿੱਟੀਆਂ ਅੱਖਾਂ ਦੀ ਮਹੀਂ ਆ, ਬਹੁਤ ਜ਼ਿਆਦਾ ਚੰਗੀ।
ਚਿੱਟੀ ਅੱਖ ਦੀ ਮੈਂ ਆ ਗਈ। ਇਹਦਾ ਬੱਚਾ ਵਿਖਾ ਦਿੰਨੇ।
ਦੁੱਧ ਮਹੀਂ ਕੋ ਵੀਰ ਹੁਣ ਹੋਊਗਾ ਕੋਈ ਤਿਆਰ ਬਾਰਾਂ ਕਿਲੋ।
ਤੇ ਬਾਰਾਂ ਕਿਲੋ ਲਗਾ ਲੈ ਆ ਵੀਰ। ਚਿੱਟੀ ਅੱਖ ਦੀ ਮੈਂ ਆ ਗਈ।
ਵੱਡੀ ਮਹੀਂ ਵੱਡੀ ਮਹੀਂ ਵੀਰ ਪੂਰੀ, ਇਹ ਵੀਹਾਂ ਦਿਨਾਂ ਦੀ ਸੂਈ, ਕੱਟੀ ਮਗਰ ਆ, ਕੱਟੀ ਮਗਰ ਆ, ਵੀਹਾਂ ਦਿਨਾਂ ਦੀ ਮਹੀਂ ਸੂਈ ਆ ਤੇ ਬਾਰਾਂ ਕਿਲੋ ਮਹੀਂ ਕੋਲ ਨੈਟ ਦੁੱਧ ਤਿਆਰ ਆ।
ਹਾਂਜੀ, ਕੱਟੀ ਮਗਰ ਆ ਗਈ। ਠੀਕ ਜੀ, ਠੀਕ। ਬਾਰਾਂ ਕਿਲੋ ਤਿਆਰ ਆ ਤੇ ਵਧੀਆ ਵੱਡੀ।
ਵੱਡੀ ਮਹੀਂ ਇਹ ਪਚਾਸੀ ਹਜ਼ਾਰ ਦੀ ਦਾਂਗੇ,
ਪਚਾਸੀ ਦੀ,
ਇਹ ਅੱਸੀ ਦੇ ਦਾਂਗੇ।
ਅੱਸੀ ਦੀ।
ਅੱਸੀ।
ਅੱਸੀ ਦੀ ਦਾਂਗੇ।
ਲਓ ਜੀ, ਪਚਾਨਵੇਂ ਦਾ ਕੰਮ ਥੱਲੇ ਆ ਗਿਆ ਜੀ।
ਥੱਲੇ ਆ ਗਿਆ।
ਅੱਸੀ ਹਜ਼ਾਰ ਦੀ ਮੈਂ ਬਾਈ ਕਹਿੰਦਾ ਹਾਂ ਨਾ ਹੀ ਦੇ ਦਾਂਗੇ। ਤੇ ਬਹੁਤ ਸਾਫ ਸੁਥਰੀ ਮੈਂ ਆ, ਲੇਵੇ ਵਾਲੀ ਨਾਲ ਨੂੜ ਵੇਖ ਲਓ, ਕੁਆਲਿਟੀ ਕੁਆਲਿਟੀ ਪੂਰੀ ਆ।
ਵੱਡੀ ਮਹੀਂ ਝੋਟੀ ਵੀਰ ਪੂਰੀ
ਠੰਡ ਕਰਕੇ ਨਵਾਈਆਂ ਨਹੀਂ ਆ, ਨਾਲੇ ਤਾਜ਼ੀਆਂ ਸੂਈਆਂ।
ਐ, ਇੱਕ ਹੱਡੀ ਵਾਲੀ, ਸਿੰਗਲ ਹੱਡੀ ਵਾਲੀ। ਇਹ ਮਹੀਂ ਦਾ ਵੀਰ ਚੰਗੇ ਰਿਕਾਰਡ ਵਾਲੀ ਮਹੀਂ ਆ, ਦੁੱਧ ਸਤਾਰਾਂ ਅਠਾਰਾਂ ਕਿਲੋ ਭਰਨ ਵਾਲੀ ਆ ਮਹੀਂ, ਨਾ ਸਿਰਫ ਰੁਲੀ ਆ ਜਿਹੜੀ ਗੱਲ, ਪੂਰੇ ਦੁੱਧ ਵਾਲੀ ਮਹੀਂ।
ਠੀਕ ਜੀ, ਸਹੀ ਗੱਲ। ਓਕੇ ਜੀ। ਦੱਸੋ ਜੀ, ਬੱਚਾ ਮਰਿਆ ਜੀ?
ਬੱਚਾ ਮਰ ਗਿਆ ਵੀਰ ਝੋਟੀ ਦਾ,
ਬੱਚਾ ਮਰ ਗਿਆ ਵੀਰ ਜੀ।
ਕੱਟੀ ਕੱਟੀ ਮਗਰ।
ਕੱਟੀ ਮਗਰ, ਕੱਟੀ ਮਗਰ ਰਾਤ ਦੀ।
ਕੱਟੀ ਹੀ ਨਾੜੂ ਦੇ ਬੱਚਾ, ਕੱਟੀ ਸੀ ਤੇ ਮਰ ਗਈ।
ਮਈਆਂ ਜ਼ਿਆਦੀਆਂ ਸੀ ਤੇ ਪੈਰ ਰੱਖਤਾ ਮਹੀਂ ਨੇ ਬੱਚੇ ਦੇ ਤੇ ਤਾਂ ਕਰਕੇ।
ਠੀਕ।
ਦੋ ਤਿੰਨ ਅੰਦਰ ਵੀ ਸੂਈਆਂ ਆ,
ਇਹ ਕਰਦੀ ਇਦਾਂ ਨਾ, ਘੁੰਮੀ ਜਾਂਦੀ ਘੁੰਮੀ ਜਾਂਦੀ, ਉਹਦੇ ਪੈਰ ਰੱਖਤਾ ਵਾ।
ਰਾਤ ਰਾਤਾਂ
ਉਹ ਜਾਣ ਕੇ ਡੰਗਰ ਦਿਹਾੜੀ।
ਅਗਲੇ ਬੰਨੇ ਬੰਨੇ ਜਾਓ ਤੁਹਾਡੇ ਮੇਰੇ ਮੁੰਡੇ ਨਾਲ।
ਇਹ ਗੱਲ ਸਹੀ ਤੁਹਾਡੀ, ਬੱਚੇ ਬੰਨੇ ਪੈਂਦੇ।
ਇਹਦੇ ਥੱਲੇ ਵੀ ਗਿਆਰਾਂ ਕਿਲੋ।
ਦਸ ਗਿਆਰਾਂ ਕਿਲੋ ਵਧੀਆ ਬੋਲਾ ਉਹ ਚਵਾ ਚਵੂ ਦੀ ਬੜੀ ਓਕੇ ਝੋਟੀ
ਲੈ ਵੀਰ ਜੀ, ਚਵਾ ਚਵੂ ਐ ਭੋਲਾ।
ਆ ਪੋਲਾ ਰੂ ਵਰਗਾ ਭਲਾ ਨਿਆਣਾ ਚੋਲੇ ਭਲਾ ਸਿਆਣਾ ਚੋਲੇ।
ਐ ਪੋਲਾ ਵੀਰ ਇਹਦਾ। ਬੱਚੇ ਦੀ ਵੀਰ ਜਿਹੜਾ ਵੀਰ ਮੰਗੂਗਾ ਬੱਚੇ ਦੀ ਭੂਸ਼ੀ ਬਣਾ ਦਾਂਗੇ, ਬੱਚੇ ਦੇ ਇਦਾਂ ਮਿਲ ਪੈਂਦੀ ਜੇ।
ਆ ਤੁਹਾਡੇ ਸਾਹਮਣੇ ਵੇਖਿਓ ਬੱਚੇ ਨੂੰ ਕਿਵੇਂ ਚੱਟਣ ਦੀ ਆ।
ਠੀਕ ਹੈ।
ਧਾਰ ਤੇ ਪੂਰੀ ਠੰਡੀ ਆ, ਏਦਾਂ ਬਹਿ ਜਾਓ, ਚਵਾ ਪਸਮਾ ਦੀ ਇੱਕ ਨੰਬਰ ਹੈ ਝੋਟੀ ਤੇ ਬਿਲਕੁਲ ਜਾਇਜ਼ ਭਾਅ ਨਾ, ਮੁੱਲ ਪਚਾਸੀ, ਅੱਸੀ ਚ ਦੋ ਛੱਡ ਦਾਂਗੇ।
ਹਾਂਜੀ, ਠੀਕ ਜੀ। ਹਾਂਜੀ
ਚਲੋ
ਹਾਂਜੀ।
ਉਦਾਂ ਉਦਾਂ ਝੋਟੀ
ਪਝੱਤਰ ਦੇ ਦਾਂਗੇ।
ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ ਐਂਡ ਝੋਟੀ ਦੇਣੀ ਆ,
ਪਝੱਤਰ ਹਜ਼ਾਰ ਦੀ। ਲਓ ਜੀ, ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਹੀ ਆ। ਉਹਦਾ ਰੇਟ ਤਾਂ ਹੈਗਾ, ਚਲੋ ਹੁਣ ਵੀ ਘਟਾ ਕੇ ਜਾਣੀ ਆ।
ਰੇਟ ਤੇ ਤਾਂ ਲੱਖ ਦੀ ਦੇਣੀ ਸੀ, ਚਲੋ
ਠੀਕ ਹੈ।
ਨਸਲੀ ਝੋਟੀ ਆ, ਜੇ
ਬੱਚਾ ਮਰ ਗਿਆ।
ਨਸਲੀ ਝੋਟੀ ਇਧਰ ਵਿਖਾਓ, ਸਿੰਘ ਸੁੰਗ ਵਿਖਾਓ, ਵੇਖ ਲਓ ਜੀ।
ਦੋ ਚਾਰ ਦਿਨ ਇਹਨੇ ਇੱਕ ਦਿਨ ਕੜੂ ਜਾ ਕੇ ਕਿਤੇ ਝੋਟੀ ਟੇਕੀ ਝੋਟੀ ਇਹਨੇ ਗਿਆਰਾਂ ਬਾਰਾਂ ਕਿਲੋ ਦੁੱਧ ਭਰਨ ਵਾਲੀ ਆ।
ਠੀਕ ਜੀ।
ਪੂਰੀ ਝੋਟੀ ਵਧੀਆ ਟੌਪ ਦੀ।
ਤੇ ਵਧੀਆ ਥਣ ਗੁੱਲਾ ਵਧੀਆ ਲੱਗਾ, ਟੌਪ ਕਲਾਸ ਆ। ਤੇ ਪਝੱਤਰ ਹਜ਼ਾਰ ਦੀ ਹਾਂ ਨਾ ਹੀ ਫਿਰ ਸਾਰਾ ਸੂਆ ਚੋ ਕੇ ਪਝੱਤਰ ਦੀ ਫੇਰ ਆ। ਠੀਕ ਹੈ ਬਾਈ ਜੀ।
ਸਾਰੇ ਜਾਨਵਰ ਵੀਰ ਸਹੀ ਆ, ਵਧੀਆ।
ਤਾਂ ਵੇਖ ਲਓ, ਆਹ ਪਸ਼ੂ ਬਾਈ ਕੋਲ ਵਧੀਆ ਕੁਆਲਿਟੀ ਵਾਲੇ। ਲਾਈਕ, ਕਮੈਂਟ, ਸ਼ੇਅਰ ਤੇ ਇੱਕ ਵੱਡੀ ਮੱਝ ਉਹ ਵੀ ਖਾ ਦਿੰਦੇ, ਅਗਲੀ ਵੀਡੀਓ ਸੁੱਟਾਂਗੇ, ਪਰ ਹੁਣੇ ਜਾਈ ਉਹ ਲੇਟ ਹੋ ਗਈ। ਆ ਜੇ ਬਾਈ।
ਚੰਗੀ ਮਹੀਂ ਵੀਰ ਵੱਡੀ ਆ, ਪੂਰੇ ਰਿਕਾਰਡ ਵਾਲੀ ਮਹੀਂ ਆ।
ਠੀਕ ਹੈ। ਹਾਂਜੀ,
ਇਹ ਮਹੀਂ ਦਾ ਬੰਦਾ ਗਿਆ ਵਾ, ਸਰਟੀਫਿਕੇਟ ਮਹੀਂ ਦਾ ਨਾਲ ਦੇਵਾਂਗੇ ਜਿਹੜਾ ਵੀਰ ਭਰਾ ਮਹੀਂ ਲਊਗਾ।
ਠੀਕ ਜੀ।
ਇਸ ਤਰ੍ਹਾਂ ਦੀ ਮਹੀਂ ਨਾਮੀ ਮਹੀਂ, ਮਹੀਂ ਨੇ ਦੁੱਧ ਵੀਹ ਕਿਲੋ ਮਹੀਂ ਨੇ ਦੁੱਧ ਭਰਿਆ, ਹੁਣ ਮੌਜੂਦਾ ਦੁੱਧ ਤਿਆਰ ਸਤਾਰਾਂ ਹੋ ਜੇ, ਸੋਲਾਂ ਏ ਸਤਾਰਾਂ ਹੋ ਜੇ, ਪਰ ਕਰਕੇ ਵੀਹ ਤੇ ਮਹੀਂ ਦੇਵਾਂਗੇ,
ਹਾਂਜੀ, ਇਹਨਾਂ ਸਤਾਰਾਂ ਪੰਦਰਾਂ ਵਜੇ ਚੱਲਣ ਦੀ ਹੁਣ। ਤੇ ਆਹ ਬੱਚਾ ਜੇ ਵੇਖ ਲਓ,
ਵੀਹ ਦੇ ਦੁੱਧ ਕਰਕੇ ਦੇਵਾਂਗੇ।
ਕੱਟੀ ਆ ਮਗਰ ਵੀ।
ਮਹੀਨੇ ਵਿੱਚ ਮਹੀਨੇ ਲਗਭਗ ਸੂਈ ਹੈ ਨਾ, ਮਹੀਨੇ ਵਿੱਚ।
ਸਰਟੀਫਿਕੇਟ ਮਹੀਂ ਦੇ ਨਾਲ ਮਿਲਣਗੇ ਜਿਹੜਾ ਵੀ ਵੀਰ ਭਰਾ ਮਹੀਂ ਲਊ। ਇਸ ਤਰ੍ਹਾਂ ਦੀ ਮੈਂ ਆ
ਠੀਕ ਜੇ। ਵੀਰ ਹਜ਼ੂਰ ਸਾਹਿਬ ਗਿਆ ਆ ਤੇ ਆਉਂਦਾ ਤੇ ਸਾਡੇ ਨਾਲ ਦਵਾਂਗੇ, ਇਹ ਅਗਲੀ ਵੀਡੀਓ ਪਾਵਾਂਗੇ ਮੈਂ ਇਹਨੂੰ।
ਪੂਰਾ ਢਾਂਚਾ ਵੱਡਾ ਤੇ ਵੱਡੀ ਮੈਂ ਰਿਕਾਰਡ ਵਾਲੀ, ਜਿਹੜਾ ਕਿ ਵੀਰ ਭਰਾ ਨੇ ਮੈਂ ਲੈਣੀ ਹੋਵੇ ਵਾਪਸ ਫੋਨ ਕਰ ਲੈਣ।
ਠੀਕ ਠੀਕ ਜੇ। ਵੀਰ ਲੇਵਾ ਲਵਾ, ਕੁਆਲਿਟੀ ਕੁਆਲਿਟੀ ਪੂਰੀ ਵੱਡੀ ਮੈਂ ਆ। ਬਾਕੀ ਉਹਦਾ ਸਮਝਾ ਦਈਏ ਦੱਸ।
ਤੇ ਆਹ ਪਸ਼ੂ ਆ, ਲਾਈਕ ਕਮੈਂਟ ਯਾਰਾ ਖਿੱਚ ਕੇ, ਬਹੁਤ ਹੀ ਰੇਟ ਜਾਇਜ਼ ਪਾਏ ਆ, ਨੋਰਮਲ ਰੇਟਾਂ ਤੇ ਆ।
ਰੇਟ ਵੀਰ ਬਿਲਕੁਲ ਜਾਇਜ਼ ਆ, ਮਈਆਂ ਵੱਡੀਆਂ ਆ ਤੇ ਦੂਜੇ ਤੀਜੇ ਦਿਨ ਆਪਣੀ ਵੀਡੀਓ ਤੁਰੀ ਜਾਂਦੀ, ਮਾਲ ਬਿਲਕੁਲ ਭਾਣਾ ਹੁੰਦਾ।
ਠੀਕ ਜੀ। ਹਾਂਜੀ
ਬਾਕੀ ਆ ਵੀ ਵੀਰ ਜੀ, ਜਿੰਨੇ ਵੀਰ ਭਰਾ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ।
ਹਾਂਜੀ ਹਾਂਜੀ ਠੀਕ ਹਾਂਜੀ ਹਾਂਜੀ ਠੀਕ ਹੈ ਬਾਈ ਜੀ, ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।